ਲੋ ਵੀ ਮਿੱਤਰੋ, ਪਾਓ ਦਰਸ਼ਨ ਰੈਸਟੋਰੈਂਟ ਦੇ। ਕਿਆ ਬਾਤਾਂ ਨੇ! ਕਿਉਂ ਹੈਗਾ ਨਾ ਰੈਸਟੋਰੈਂਟ ਕਮਾਲ ਆ, ਰੈਸਟੋਰੈਂਟ ਨਹੀਂ ਜੰਨਤ ਆ ਜੰਨਤ। ਤੇ ਬਾਬਿਓ, ਇਹ ਭਾਈ ਭਗਤਾ, ਜ਼ਿਲ੍ਹਾ ਬਠਿੰਡਾ। ਇਹ ਰੈਸਟੋਰੈਂਟ ਬਰਗਰ ਵਾਈਟ ਦੇ ਨਾਂ ਤੇ ਜਾਣਿਆ ਜਾਂਦਾ ਬਾਬਿਓ। ਤੂਤੀ ਬੋਲਦੇ ਆ ਤੂਤੀ ਇਹ ਰੈਸਟੋਰੈਂਟ ਦੀ। ਕਿਹਨੂੰ ਮਰਜ਼ੀ ਪੁੱਛ ਕੇ ਆ ਜਾਓ ਤੁਸੀਂ, ਕਿਹੜੇ ਮਰਜ਼ੀ ਕੋਨੇ ਤੇ ਪੁੱਛ ਲਿਓ ਵੀ ਫਲਾਣੇ ਰੈਸਟੋਰੈਂਟ 'ਚ ਜਾਣਾਗਾ। ਬਾਕੀ ਗੱਲ ਨਾਂ ਕਮਾਇਆ ਬਾਬੇ ਬਾਈਆਂ ਦਾ, ਬਹੁਤ ਵਧੀਆ ਨਾਂ ਚੱਲਦਾਗਾ, ਬਹੁਤ ਵਧੀਆ ਰੈਸਟੋਰੈਂਟ ਚੱਲਦਾਗਾ। ਸੋ ਭਰਾਵੋ, ਗੱਲ ਕੀ ਹੈਗੀ? ਗੱਲ ਇਹ ਹੈਗੀ, ਹੁਣ ਭਰਾ ਦੀ ਹੋ ਗਈ ਮਜਬੂਰੀ, ਮਜਬੂਰੀ ਹੋ ਗਈ, ਭਰਾ ਨੂੰ ਕਿਸੇ ਪਾਸੇ ਜਾਣਾ ਪੈ ਗਿਆ। ਇਹ ਰੈਸਟੋਰੈਂਟ ਬਾਬੇ ਉਸ ਨੂੰ ਐਵੇਂ ਜਿੱਕਰੀ ਹੀ ਦੇਣਾ ਬਣਿਆ ਬਣਾਇਆ। ਇਹ ਦੇਣਾ ਕਿਵੇਂ ਆ? ਜਿਹੜਾ ਦਾ ਫਰਨੀਚਰ ਦਾ ਸਮਾਨ ਆ, ਜੋ ਕਰੋਕਰੀ ਦਾ ਸਮਾਨ ਆ ਬਾਬਿਓ, ਉਹ ਤਾਂ ਤੁਹਾਨੂੰ ਪੇ ਕਰਨੀ ਪਊਗੀ। ਜੋ ਰੈਸਟੋਰੈਂਟ ਦਾ ਕਿਰਾਇਆ ਹੋਊਗਾ, ਉਹ ਬਣਦਾ ਕਿਰਾਇਆ ਬਾਬੇ ਤੁਹਾਨੂੰ ਦੇਣਾ ਪਿਆ ਕਰੂਗਾ। ਸੋ ਭਰਾਵੋ, ਆਹ ਦਿਖਾਉਣਾ ਤੁਹਾਨੂੰ ਖੂਬੀਆਂ ਅੰਦਰੋਂ, ਆਹ ਦਿਖਾਉਣਾ ਤੁਹਾਨੂੰ ਰਸੋਈ। ਪਹਿਲਾਂ ਦੇਖੋ, ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਹੋਇਆ। ਦੇਖੋ ਬਾਬੇ, ਕਿੰਨਾ ਸ਼ੌਂਕ ਦਾ ਕੰਮ ਹੈਗਾ। ਆਹ ਦੇਖੋ, ਨਿਗਾਹ ਮਾਰ ਲਓ ਚੰਗੀ ਤਰ੍ਹਾਂ ਬਾਬੇ, ਹਰ ਇੱਕ ਚੀਜ਼ ਮੌਜੂਦ ਆ। ਤੁਹਾਨੂੰ ਕੜਸੀ ਵੀ ਨਹੀਂ ਲਾਉਣੀ, ਕੌਲੀ ਵੀ ਨਹੀਂ ਲਾਉਣੀ, ਚਮਚਾ ਵੀ ਨਹੀਂ ਲਾਉਣਾ ਪਊਗਾ। ਐਵੇਂ ਜੱਕਰੀ ਦਵਾਵਾਂਗੇ ਤੁਹਾਨੂੰ ਭਰਾਵਾਂ ਤੋਂ ਬਣਿਆ ਬਣਾਇਆ ਰੈਸਟੋਰੈਂਟ। ਤੇ ਬਾਬੇ, ਇੱਧਰ ਤੁਹਾਨੂੰ ਦੂਜੇ ਪਾਸੇ ਦਿਖਾਉਣਾ, ਜੇ ਕਿਸੇ ਫੈਮਿਲੀ ਨੇ ਆਉਣਾਗਾ, ਆ ਸਾਰੇ ਰੂਮ ਵਗੈਰਾ ਬਣੇ ਹੋਏ ਨੇ, ਆਪਦੇ ਫੈਮਿਲੀ ਬਹਿ ਕੇ ਖਾਣਾ ਵਾਣਾ ਖਾ ਸਕਦੇ ਨੇ। ਕਈ ਵਾਰੀ ਇਹ ਭਰਾ ਕੋਈ ਦੂਰ ਨੇੜੇ ਦਾ ਰੈਸਟੋਰੈਂਟ ਲੈਣਾ ਚਾਹੁੰਦਾ ਹੁੰਦਾ, ਉਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ, ਕਿਉਂਕਿ ਤਹਾਂ ਦੋ ਰੂਮ ਬਣੇ ਹੋਏ ਨੇ, ਆਪਦੇ ਪਰਿਵਾਰ ਨਾਲ ਰਹਿ ਸਕਦਾ ਬਾਬਿਓ। ਬਰੀਕੀ ਤੋਂ ਬਰੀਕੀ ਕੰਮ ਹੋਇਆ ਹੋਇਆ ਬਾਬਿਓ, ਕੰਮ ਐਵੇਂ ਜਿੱਕਰੀ ਚੱਲਦਾ ਚੱਲਦਾ ਤੁਹਾਨੂੰ ਮਿਲ ਜੂਗਾ, ਨਹੀਂ ਨਵਾਂ ਕੰਮ ਕਰਕੇ ਤੋਰਨਾ ਬਹੁਤ ਔਖਾ ਹੋ ਜਾਂਦਾ ਬਾਬਿਓ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਬਿਓ, ਤਾਂ ਕਿ ਕਿਸੇ ਭਲੇ ਮਾਨਸ ਕੋਲੇ ਵਗ ਜਾਏ, ਆਪਦਾ ਰੁਜ਼ਗਾਰ ਤੋਰ ਸਕੇ।